ਵੀਹ ਕਰੋੜ ਦੇ ਸੋਨੇ ਦੇ ਗਮਲੇ DarbarSahib ਲਗਾਉਣ ਪਿੱਛੇ ਇੱਕ ਗੁਪਤ ਸੇਵਾ ਕਰਵਾਈ ਰਾਤੋਂ ਰਾਤ ਕਿਸ ਪਰਿਵਾਰ ਨੇ? ਇਹ ਬਹੁਤ ਵੱਡਾ ਸਵਾਲ ਹੈ ਸਾਧ ਸੰਗਤ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਸੋ ਪਿਆਰਿਓ, ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ DarbarSahib ਦੇ ਵਿੱਚ ਆਪ ਜੀ ਨੇ ਵੇਖਿਆ ਹੋਵੇਗਾ ਕਿ ਕਿਸ ਤਰ੍ਹਾਂ ਇੱਕ ਪਰਿਵਾਰ ਨੇ ਉਹ ਜਿਹੜੀ ਸੇਵਾ ਕੀਤੀ ਹੈ, ਬਹੁਤ ਵੱਡੀ ਸੇਵਾ ਹੈ। ਇਹ ਗੁਰੂ ਨਾਨਕ ਦਾ ਦਰ ਹੈ ਪਿਆਰਿਓ, ਇੱਥੇ ਬਹੁਤ ਤਰ੍ਹਾਂ ਦੀ ਸੇਵਾ ਜਿਹੜੀ ਹੈ ਹੁੰਦੀ ਹੈ। ਸੰਗਤ ਇਹ ਨਹੀਂ ਪਤਾ ਕਿ ਕਿਸ ਪ੍ਰਕਾਰ ਦੀ ਸੇਵਾ ਕਰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਿਸ ਤੋਂ ਕਿਹੜੀ ਸੇਵਾ ਲੈ ਲੈਣ, ਇਹਦੇ ਬਾਰੇ ਕੋਈ ਨਹੀਂ ਜਾਣ ਸਕਦਾ ਪਿਆਰਿਓ। ਬੜੀਆਂ ਵੱਡੀਆਂ ਤੋਂ ਵੱਡੀਆਂ ਸੇਵਾਵਾਂ ਕਰਨ ਵਾਲੀ ਸੰਗਤ ਬੈਠੀ। ਵੀਹ ਕਰੋੜ ਤਾਂ ਛੱਡੋ, ਵੀਹ ਅਰਬ ਵੀਹ ਖਰਬ ਦੀ ਸੇਵਾ ਵੀ ਸੰਗਤ ਕਰ ਸਕਦੀ ਹੈ। ਇਹ ਗੁਰੂ ਦਾ ਦਰਬਾਰ ਹੈ। ਗੁਰੂ ਜਿਹਦੇ ਤੇ ਮਿਹਰਬਾਨ ਹੋ ਜਾਏ, ਜਿਹਦੇ ਤੋਂ ਉਹ ਸੇਵਾ ਲੈ ਲਏ, ਤੇ ਪਿਆਰਿਓ ਵੱਡੀਆਂ ਤੋਂ ਵੱਡੀਆਂ ਸੇਵਾਵਾਂ ਜਿਨ੍ਹਾਂ ਤੋਂ ਸਰਕਾਰਾਂ ਵੀ ਮਨਾ ਕਰ ਦੇਣ, ਜਿਨ੍ਹਾਂ ਤੋਂ ਦੁਨੀਆ ਦਾ ਕੋਈ ਵਿਅਕਤੀ ਵੀ ਕਿਨਾਰਾ ਕਰ ਲਏ, ਚਾਹੇ ਉਹ ਕਿੱਡਾ ਵੀ ਰਿਚ ਕਿਉਂ ਨਾ ਹੋਵੇ, ਤੇ ਸਾਧ ਸੰਗਤ ਸਤਿਗੁਰੂ ਉਹ ਸੇਵਾ ਇੱਕ ਪਰਿਵਾਰ ਤੋਂ ਹੀ ਲੈ ਲੈਂਦੇ ਨੇ। ਕਿਉਂਕਿ ਪਰਮਾਤਮਾ ਕੀ ਹੈ, ਉਹ ਦਾਤਾਂ ਦੇਣ ਵਾਲਾ ਹੈ। ਉਹਦੇ ਦਰ ਤੇ ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਪੜ੍ਹਦੇ ਆ ਨਾ ਆਪਾਂ। ਉਹ ਪਰਮਾਤਮਾ ਕੀ ਹੈ, ਉਹ ਸਤਿਗੁਰੂ ਕੀ ਹੈ, ਉਹ ਗੁਰਮੁਖ ਪਿਆਰਿਓ ਦਾਤਾਂ ਦੇਣ ਵਾਲਾ ਹੈ, ਉਹ ਦਾਤਾਂ ਦੇ ਕੇ ਨਿਵਾਜਣ ਵਾਲਾ ਹੈ। ਜਿਹਦੇ ਦਰ ਤੋਂ ਦਾਤਾਂ ਮਿਲਦੀਆਂ ਹੋਣ ਤੇ ਗੁਰਮੁਖ ਪਿਆਰਿਓ ਇਹ ਗੱਲ ਯਾਦ ਰੱਖਿਓ, ਉਹ ਪਰਮਾਤਮਾ ਜਿਹਦੇ ਤੋਂ ਮਰਜ਼ੀ ਸੇਵਾ ਲੈ ਸਕਦਾ, ਜਿਹੜੀ ਸੇਵਾ ਉਹਨੇ ਕਰਾਉਣੀ ਹੋਵੇ ਨਾ, ਉਹ ਜਿਹਤੋਂ ਮਰਜ਼ੀ ਸੇਵਾ ਲੈ ਸਕਦਾ ਪਿਆਰਿਓ। ਉਹ ਪਰਮਾਤਮਾ ਐਸਾ ਹੈ, ਉਹ ਜਿਹਤੋਂ ਮਰਜ਼ੀ ਸੇਵਾ ਲੈ ਸਕਦਾ। ਜੇ ਆਪਾਂ ਕਹੀਏ ਵੀ ਆਪਾਂ ਹੀ ਸੇਵਾ ਕਰ ਸਕਦੇ ਹਾਂ ਜੀ, ਹੋਰ ਕੋਈ ਨਹੀਂ ਕਰ ਸਕਦਾ, ਉਹ ਹੈ ਹੰਕਾਰ। ਸਤਿਗੁਰੂ ਕਹਿੰਦੇ ਉਹ ਹੰਕਾਰ ਨਹੀਂ ਜੇ ਭਾਉਂਦਾ, ਮੈਨੂੰ ਹੰਕਾਰ ਨਹੀਂ ਭਾਉਂਦਾ, ਮੈਨੂੰ ਭਾਉਂਦਾ ਤੇ ਅੰਦਰਲੀ ਪ੍ਰੇਮਾ ਭਗਤੀ ਪ੍ਰੇਮ ਭਾਵਨਾ ਭਾਉਂਦੀ ਹੈ। ਸਾਧ ਸੰਗਤ, ਸਤਿਗੁਰੂ ਕਹਿੰਦੇ ਨੇ ਮੈਨੂੰ ਪ੍ਰੇਮ ਭਾਵਨਾ ਭਾਉਂਦੀ ਹੈ, ਤੇ ਜਿੱਥੇ ਭਾਵਨਾ ਹੈ ਤੇ ਮੇਰੇ ਸਤਿਗੁਰੂ ਕਹਿੰਦੇ ਨੇ ਉੱਥੇ ਸਭ ਕੁਝ ਹੀ ਹੈ।
ਜਿੱਥੇ ਭਾਵਨਾ ਹੈ, ਮੇਰੇ ਸਤਿਗੁਰੂ ਕਹਿੰਦੇ ਨੇ ਉੱਥੇ ਸਭ ਕੁਝ ਹੀ ਹੈ। ਤੇ ਸਤਿਗੁਰੂ ਕਹਿੰਦੇ ਨੇ ਜਿਹੜਾ ਦਾਤਾ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਮੇਰੇ ਸਤਿਗੁਰੂ ਕਹਿੰਦੇ ਨੇ ਜਿਹਦੇ ਅਨੇਕਾਂ ਅਗਣਤ ਭੰਡਾਰ ਭਰੇ ਪਏ ਨੇ ਨਾ, ਉਹ ਜਿਹੜਾ ਸਤਿਗੁਰੂ ਹੈ, ਉਹ ਜਿਹੜਾ ਮਾਲਕ ਹੈ, ਕਹਿੰਦੇ ਉਹ ਜਿਹਦੇ ਤੋਂ ਮਰਜ਼ੀ ਜਿਹੜੀ ਮਰਜ਼ੀ ਸੇਵਾ ਲੈ ਸਕਦਾ, ਉਹਦੇ ਵਿੱਚ ਇਹ ਤਾਕਤ ਹੈ, ਉਹਦੇ ਵਿੱਚ ਇਹ ਸਮਰੱਥਾ ਹੈ। ਪਿਆਰਿਓ, ਉਹਦੇ ਵਿੱਚ ਇਹ ਤਾਕਤ ਹੈ, ਉਹਦੇ ਵਿੱਚ ਇਹ ਸਮਰੱਥਾ ਹੈ, ਇਹ ਗੱਲ ਨੂੰ ਕਦੇ ਨਾ ਭੁੱਲਣਾ। ਉਹ ਪਰਮਾਤਮਾ ਇੰਨਾ ਮਹਾਨ ਹੈ, ਉਹ ਸਤਿਗੁਰੂ ਇੰਨਾ ਮਹਾਨ ਹੈ। ਸਾਧ ਸੰਗਤ, ਵੀਹ ਕਰੋੜ ਰੁਪਏ ਦੇ ਸੋਨੇ ਦੇ ਗਮਲੇ ਭੇਂਟ ਕੀਤੇ ਗਏ ਸ੍ਰੀ DarbarSahib. ਤੇ ਕਈ ਲੋਕਾਂ ਨੇ ਕਿਹਾ ਕੀ ਲੋੜ ਹੈ ਜੀ ਸੇਵਾ ਕਰਨ ਦੀ, ਕੀ ਲੋੜ ਹੈ ਜੀ ਇੰਨੀ ਮਹਿੰਗੀ ਸੇਵਾ ਕਰਨ ਦੀ, ਇਹਦੀ ਕੀ ਜ਼ਰੂਰਤ ਹੈ। ਪਰ ਮੇਰੇ ਸਤਿਗੁਰੂ ਨੇ ਜਿਹਦੇ ਤੋਂ ਸੇਵਾ ਲੈਣੀ ਹੋਵੇ, ਮੇਰੇ ਪਾਤਸ਼ਾਹ ਨੇ ਜਿਹਦੇ ਤੋਂ ਸੇਵਾ ਲੈਣੀ ਹੋਵੇ ਉਹਦੇ ਤੋਂ ਸੇਵਾ ਲੈ ਹੀ ਲੈਂਦੇ ਨੇ। ਮੇਰੇ ਸਤਿਗੁਰੂ ਨੇ ਜਿਹੜੇ ਤੋਂ ਸੇਵਾ ਲੈਣੀ ਹੋਵੇ ਪਿਆਰਿਓ, ਉਹ ਸੇਵਾ ਉਹਦੇ ਤੋਂ ਲੈ ਹੀ ਲੈਂਦੇ ਨੇ। ਹਰ ਹੀਲੇ ਮੇਰੇ ਸਤਿਗੁਰੂ ਸੇਵਾ ਕਰਵਾ ਲੈਂਦੇ ਨੇ। ਪਿਆਰਿਓ, ਆਪਾਂ ਪਹਿਲਾਂ ਬੇਨਤੀ ਕੀਤੀ ਹੈ ਨਾ, ਦੀਵਾਨ ਟੋਡਰਮੱਲ, ਯਾਦ ਰੱਖਿਓ ਇਤਿਹਾਸ ਵਿੱਚ ਦੀਵਾਨ ਟੋਡਰਮੱਲ ਜਿਹਨੇ ਸੋਨੇ ਦੀਆਂ ਮੋਹਰਾਂ ਉਸ ਵੇਲੇ ਖੜੀਆਂ ਕਰਕੇ ਥਾਂ ਖਰੀਦੀ, ਸਭ ਤੋਂ ਮਹਿੰਗੀ ਜ਼ਮੀਨ ਖਰੀਦੀ। ਅੱਜ ਵੀ ਉਹ ਥਾਂ ਸਭ ਤੋਂ ਮਹਿੰਗੀ ਹੈ। ਉਹ ਰੋਡ ਦੇ ਉੱਤੇ ਜਿੰਨੀ ਥਾਂ ਨਾ, ਸਭ ਤੋਂ ਮਹਿੰਗੀ ਥਾਂ ਹੈ ਪਿਆਰਿਓ। ਵਰਲਡ ਦੀ ਸਭ ਤੋਂ ਮਹਿੰਗੀ ਥਾਂ ਖਰੀਦੀ ਸੀ ਉਸ ਵਕਤ, ਉਸ ਸਮਿਆਂ ਦੇ ਵਿੱਚ ਦੀਵਾਨ ਟੋਡਰਮੱਲ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕਰਨ ਦੇ ਲਈ, ਉਹਨਾਂ ਦੀਆਂ ਦੇਹਾਂ ਦਾ ਸੰਸਕਾਰ ਕਰਨ ਦੇ ਲਈ। ਉਹ ਸੇਵਾ ਗੁਰੂ ਨੇ ਆਪ ਲਈ, ਉਹ ਸੇਵਾ ਸਤਿਗੁਰੂ ਨੇ ਆਪ ਲਈ। ਤੇ ਪਿਆਰਿਓ, ਹੁਣ ਇੱਕ ਬੇਨਤੀ ਹੋਰ, ਸਤਿਗੁਰੂ ਜੀ ਤੋਂ ਚਾਹਣ ਸੇਵਾ ਲੈ ਸਕਦੇ ਨੇ। ਪਿਆਰਿਓ, ਸੇਵਾ ਛੋਟੀ ਵੱਡੀ ਨਹੀਂ, ਸੇਵਾ ਛੋਟੀ ਤੋਂ ਛੋਟੀ ਵੀ ਪ੍ਰਵਾਨ ਹੈ ਜੇ ਭਾਵਨਾ ਹੈ। ਸੇਵਾ ਵੱਡੀ ਤੋਂ ਵੱਡੀ ਵੀ ਪ੍ਰਵਾਨ ਨਹੀਂ ਜੇਕਰ ਅੰਦਰ ਭਾਵਨਾ ਨਹੀਂ। ਗੁਰਮੁਖ ਪਿਆਰਿਓ, ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਿਆਰਿਓ ਆਪਣੇ ਸਿੰਘਾਸਣ ਤੇ ਬੈਠੇ ਨੇ। ਸਾਰੇ ਲੋਕ ਆਪੋ ਆਪਣੀਆਂ ਭੇਟਾਵਾਂ ਲੈ ਕੇ ਆਏ ਨੇ। ਕੋਈ ਕਿਹੜੀ ਭੇਟਾ ਲੈ ਕੇ ਆਇਆ, ਕੋਈ ਕਿਹੜੀ ਭੇਟਾ, ਮਹਿੰਗੀਆਂ ਤੋਂ ਮਹਿੰਗੀਆਂ ਭੇਟਾਵਾਂ ਲੈ ਕੇ ਆਏ, ਪਰ ਸਤਿਗੁਰੂ ਕਿਸੇ ਕਿੰਨੀ ਨਹੀਂ ਵੇਖ ਰਹੇ। ਸਭ ਦਾ ਪ੍ਰਵਾਨ ਹੈ। ਪਰ ਸਤਿਗੁਰੂ ਆਪਣੇ ਸਿੰਘਾਸਣ ਤੋਂ ਉੱਠੇ ਤੇ ਪਿੱਛੇ ਆ ਗਏ। ਜਿੱਥੇ ਸੰਗਤ ਖਲੋਤੀ ਹੈ ਉੱਥੇ ਇੱਕ ਮਾਈ ਖੜੀ ਸੀ। ਮਾਈ ਖੜੀ ਹੈ, ਉਹਦੇ ਹੱਥ ਦੇ ਵਿੱਚ ਇੱਕ ਕਣਕ ਦੀ ਮੁੱਠੀ ਚੁੱਕੀ ਹੋਈ ਹੈ। ਬਜ਼ੁਰਗ ਹੈ, ਭਾਵਨਾ ਹੈ ਮੈਂ ਗੁਰੂ ਦਾ ਦੀਦਾਰਾ ਕਰਨਾ, ਮੈਂ ਸਤਿਗੁਰੂ ਦਾ ਦਰਸ਼ਨ ਕਰਨਾ, ਪਰ ਸੰਗਤ ਬਹੁਤ ਹੈ, ਅੱਗੇ ਜਾਇਆ ਨਹੀਂ ਜਾਂਦਾ। ਮਨ ਦੇ ਵਿੱਚ ਇਹ ਵੀ ਭਾਵਨਾ, ਮੈਂ ਕੀ ਲੈ ਕੇ ਆਈ ਹਾਂ ਗੁਰੂ ਲਈ, ਮੇਰੇ ਕੋਲ ਤੇ ਇੱਕ ਮੁੱਠੀ ਕਣਕ ਦੀ ਹੈ। ਹੋ ਸਕਦਾ ਗੁਰੂ ਪ੍ਰਵਾਨ ਨਾ ਕਰਨ, ਉਹਨਾਂ ਕੋਲ ਤੇ ਮਹਿੰਗੀਆਂ ਮਹਿੰਗੀਆਂ ਭੇਟਾਵਾਂ ਆਉਂਦੀਆਂ ਨੇ, ਪਰ ਨਹੀਂ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਆਪਣੇ ਸਿੰਘਾਸਨ ਤੋਂ ਉੱਠੇ, ਸੰਗਤ ਵਿੱਚੋਂ ਦੀ ਹੁੰਦੇ ਹੋਏ ਉਹ ਮਾਤਾ ਕੋਲੇ ਆ ਗਏ।
ਉਹ ਮਾਤਾ ਕੋਲੇ ਆਏ ਤੇ ਉਹ ਮਾਤਾ ਨੂੰ ਆ ਕੇ ਕਹਿਣ ਲੱਗੇ, ਮਾਤਾ ਆਹ ਜਿਹੜੀ ਭੇਟਾ ਤੁਸੀਂ ਲੈ ਕੇ ਆਏ ਹੋ, ਆਹ ਫੜੋ ਸਾਡੇ ਪੱਲੇ ਵਿੱਚ ਪਾ ਦਿਓ। ਤੇ ਮਾਤਾ ਨੇ ਉਹ ਭੇਟਾ ਕਣਕ ਜਿਹੜੀ ਸੀ ਨਾ ਇੱਕ ਮੁੱਠੀ ਦੇ ਵਿੱਚ ਉਹਨਾਂ ਦੇ ਪੱਲੇ 'ਚ ਪਾ ਦਿੱਤੀ ਤੇ ਮਾਤਾ ਨੂੰ ਉਹਨਾਂ ਨੇ ਗਲ ਨਾਲ ਲਾ ਲਿਆ। ਮਾਂ, ਇਹ ਭੇਟਾ ਤੂੰ ਲੈ ਕੇ ਆਈ ਹੈ, ਇਹਦੇ ਵਿੱਚ ਪਿਆਰ ਹੈ, ਭੇਟਾ ਕੋਈ ਮਾਇਨੇ ਨਹੀਂ ਰੱਖਦੀ, ਗੁਰੂ ਅੰਦਰਲੀ ਭਾਵਨਾ ਵੇਖਦਾ ਹੈ। ਸਾਰੇ ਮਹਿੰਗੀਆਂ ਮਹਿੰਗੀਆਂ ਭੇਟਾਵਾਂ ਲੈ ਕੇ ਆਏ ਨੇ ਪਰ ਅੰਦਰੋਂ ਖਾਲੀ ਨੇ। ਮਾਤਾ ਤੂੰ ਭਾਵੇਂ ਬਾਹਰੋਂ ਕੁਝ ਨਹੀਂ ਲੈ ਕੇ ਆਈ ਪਰ ਅੰਦਰੋਂ ਪ੍ਰੇਮਾ ਭਗਤੀ ਭਾਵਨਾ ਨਾਲ ਭਰੀ ਹੋਈ ਹੈ, ਸਾਨੂੰ ਇਹੋ ਹੀ ਭਾਉਂਦੀ ਹੈ। ਕਹਿਣ ਤੋਂ ਭਾਵ ਵੀ ਗੁਰੂ ਜੀ ਤੋਂ ਚਾਹਵੇ ਸੇਵਾ ਲੈ ਸਕਦਾ ਹੈ। ਇਹ ਗੁਰੂ ਨਾਨਕ ਦਾ ਦਰਬਾਰ ਹੈ, ਇੱਥੇ ਠੀਕਰੀਆਂ ਵੀ ਸੋਨੇ ਦੀਆਂ ਹੋ ਜਾਂਦੀਆਂ ਨੇ, ਹੀਰੇ ਮੋਤੀ ਜਵਾਹਰਾਤ ਇੱਥੇ ਆਮ ਪਏ ਨੇ ਤੇ ਹੀਰੇ ਮੋਤੀ ਜਵਾਹਰਾਤ ਇੱਥੋਂ ਉਹਨੂੰ ਮਿਲ ਵੀ ਜਾਂਦੇ ਨੇ ਜਿਹੜਾ ਗੁਰੂ ਦੇ ਦਰ ਤੇ ਭਾਵਨਾ ਧਾਰ ਕੇ ਆਏ, ਜਿਹੜਾ ਕਹੇ ਵੀ ਸਤਿਗੁਰੂ ਤੂੰ ਹੀ ਤੂੰ ਹੈ, ਤੇਤੋਂ ਬਿਨਾਂ ਕੋਈ ਹੋਰ ਨਹੀਂ, ਮੇਰੇ ਸਤਿਗੁਰੂ ਕਿਰਪਾ ਕਰਿਓ, ਮੇਰੇ ਪਾਤਸ਼ਾਹ ਜੀ ਰਹਿਮਤ ਕਰਿਓ, ਤੇ ਮੇਰੇ ਸਤਿਗੁਰੂ ਕਿਰਪਾ ਕਰ ਦਿੰਦੇ ਨੇ, ਉਹਨੂੰ ਭਾਵਨਾ ਦੇ ਨਾਲ ਨਿਵਾਜ ਦਿੰਦੇ ਨੇ, ਉਹਦੀ ਭਾਵਨਾ ਨੂੰ ਚਾਰ ਚੰਨ ਲਾ ਦਿੰਦੇ ਨੇ ਤੇ ਉਹਦੇ ਤੋਂ ਸੇਵਾ ਲੈ ਵੀ ਲੈਂਦੇ ਨੇ। ਇਹ ਗੁਰੂ ਦਾ ਦਰ ਐਸਾ ਹੈ, ਇਹ ਮੇਰੇ ਸਤਿਗੁਰੂ ਦਾ ਦਰ ਐਸਾ ਹੈ। ਮੇਰੇ ਸਤਿਗੁਰੂ ਜੀ ਉਹਦੇ ਤੋਂ ਸੇਵਾਵਾਂ ਲੈ ਲੈਂਦੇ ਨੇ, ਸੋਨੇ ਦੀ ਹੋਵੇ ਭਾਵੇਂ ਹੀਰੇ ਜਵਾਹਰਾਤ ਦੀ ਸੇਵਾ ਹੋਵੇ। ਤੇ ਪਿਆਰਿਓ ਇਹ ਗੁਰੂ ਦਾ ਦਰ ਹੈ, ਇੱਥੇ ਸੇਵਾ ਕਰਨ ਵਾਲੇ ਅਨੇਕੇ ਨੇ, ਅਨੇਕਾਂ ਨੇ, ਪਰ ਦਾਤਾਂ ਦੇਣ ਵਾਲਾ ਦਾਤਾ ਇੱਕੋ ਹੀ ਹੈ, ਜਿਹਦੇ ਤੋਂ ਮਿਹਰਬਾਨ ਹੋ ਜਾਏ ਉਹਦੇ ਤੋਂ ਵੱਡੀ ਤੋਂ ਵੱਡੀ ਸੇਵਾ ਵੀ ਲੈ ਲੈਂਦਾ ਹੈ ਤੇ ਪਿਆਰਿਓ ਛੋਟੀ ਤੋਂ ਛੋਟੀ ਸੇਵਾ ਵੀ ਲੈ ਲੈਂਦਾ। ਇਹ ਐਸਾ ਗੁਰੂ ਹੈ। ਕਹਿਣ ਤੋਂ ਭਾਵ ਇਸ ਸੋਨੇ ਦੇ ਗਮਲਿਆਂ ਦੀ ਸੇਵਾ ਸ਼ਾਇਦ ਉਸ ਪਰਿਵਾਰ ਦੇ ਹਿੱਸੇ ਆਈ ਤੇ ਗੁਰੂ ਨੇ ਉਹਨਾਂ ਦੀ ਸੇਵਾ ਜਿਹੜੀ ਹੈ ਪ੍ਰਵਾਨ ਕਰ ਲਈ, ਸਤਿਗੁਰੂ ਨੇ ਉਹਨਾਂ ਤੋਂ ਸੇਵਾ ਲੈ ਲਈ। ਕਹਿਣ ਵਾਲੇ ਗੱਲਾਂ ਕਰੀ ਜਾਂਦੇ ਆ, ਗੱਲਾਂ ਕਰਨ ਵਾਲੇ ਗੱਲਾਂ ਕਰੀ ਜਾਂਦੇ ਆ, ਲੋਕ ਬਹੁਤ ਨੇ, ਬਹੁਤ ਰੰਗੀ ਦੁਨੀਆ। ਸੋ ਪਿਆਰਿਓ ਜਿਹਤੋਂ ਗੁਰੂ ਨੇ ਸੇਵਾ ਲੈਣੀ ਸੀ ਤੋਂ ਸੇਵਾ ਲੈ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।